ਕੀ ਬਾਤ ਆ ਯਾਰ।
ਐ ਹੁੰਦੀਆਂ ਜੀ ਬਿਲਡਿੰਗਾਂ।
ਉਹ ਨਾ ਵੇ ਸੱਜਣਾ ਨਾ
ਆਏ ਹਾਏ ਹਾਏ, ਆਪਣੇ ਕਨੀ ਜਰਾ ਵੀਰ ਬਾਈ ਕਰ ਕਰਕੇ
ਕਿਆ ਹੋਰ ਰਵਾਉਣਾ ਤੂੰ, ਆ ਗੱਲਾਂ ਕਰ ਕਰ ਕੇ ਮੇਰਾ ਖੂਨ ਮਚਾਉਣਾ ਤੂੰ। ਵੇ ਦਿਲ ਪੁੱਛਿਆ ਲੋੜੀ ਦਾ, ਹਾਏ ਪੁੱਛਿਆ ਲੋੜੀ ਦਾ, ਵੇ ਮੈਂ ਕਿੱਦਾਂ ਹੱਸਦੀ ਹਾਂ। ਗਹਿਣੇ ਵੇਖ ਕੇ ਤੇ ਆਕਾਰ ਵੇਖ ਕੇ ਕਹਤਾ ਕਿ ਮੈਂ ਸੌਖੀ ਵਸਦੀ ਆਂ, ਕਿ ਮੈਂ ਸੌਖੀ ਵਸਦੀ ਆਂ।
ਗਹਿਣੇ ਦੇਖ
ਰੀਤਾਂ ਦੀ ਬਰਛੀ ਨੇ ਸਾਡੇ ਕਤਲ ਪਿਆਰ ਨੂੰ ਕਰਿਆ, ਆ ਦੇਣੇ ਕੀ ਦਿਲਾਸੇ ਸੀ ਤੈਥੋਂ ਆ ਕੁਝ ਚੰਦਰਿਆ ਸਰਿਆ। ਵੇ ਦੇਣੇ ਕੀ ਦਿਲਾਸੇ ਸੀ ਤੈਥੋਂ ਆ ਕੁਝ ਚੰਦਰਿਆ ਸਰਿਆ। ਵੇ ਕਰ ਚੇਤੇ ਵਾਅਦਿਆਂ ਨੂੰ, ਵੇ ਹਾਏ ਚੇਤੇ ਵਾਅਦਿਆਂ ਨੂੰ, ਬੇਵਫਾ ਖੁਦ ਨੂੰ ਦੱਸਦੀ ਆਂ। ਗਹਿਣੇ ਵੇਖ ਕੇ ਕਹਤਾ ਕਿ ਮੈਂ ਸੌਖੀ ਵਸਦੀ ਆਂ, ਹਾਏ ਸੌਖੀ ਵਸਦੀ ਆਂ। ਰਮੇਸ਼ ਬਰੇਟੇ ਵਾਲਿਆ ਨਿਕਲੀ ਮਾੜੀ ਕਿਸਮਤ ਮੇਰੀ, ਵੇ ਉਹ ਨਾਲ ਨਹੀਂ ਆਉਣਾ ਦੂਜੀ ਪਿੰਡ ਪੇਕਿਆਂ ਦੇ ਫੇਰੀ। ਮਾਹੀ ਨਾਲ ਨਹੀਂ ਆਉਣਾ ਦੂਜੀ ਪਿੰਡ ਪੇਕਿਆਂ ਦੇ ਫੇਰੀ। ਸਾਰੇ ਜੱਗ ਤੋਂ ਪਰਦਾ ਵੇ, ਜੱਗ ਤੋਂ ਪਰਦਾ ਵੇ, ਬਸ ਇੱਕ ਤੈਨੂੰ ਦੱਸਦੀ ਆਂ।
ਤੈਨੂੰ ਦੱਸਦੀ
ਗਹਿਣੇ ਵੇਖ ਕੇ ਕਹਤਾ ਕਿ ਮੈਂ ਸੌਖੀ ਵਸਦੀ ਆਂ, ਕਿ ਮੈਂ ਸੌਖੀ ਵਸਦੀ ਆਂ।
ਸੱਸ ਸਹੁਰੇ
ਸੱਸ ਸਹੁਰੇ ਨਣਦਾਂ ਤੋਂ ਮੈਨੂੰ ਮਿਲਦਾ ਪਿਆਰ ਬਥੇਰਾ, ਮਾਹੀ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਆ ਮਿਲ ਸ਼ਰਾਬੀ ਗਿਆ ਤਾਂ ਨੀ ਭੁੱਲਦਾ ਚੇਤਾ ਤੇਰਾ। ਫੂਕਾਂ ਕੀ ਹਵੇਲੀਆਂ ਨੂੰ ਵੇ ਹਾਏ ਕੀ ਹਵੇਲੀਆਂ ਨੂੰ, ਅੰਦਰੋਂ ਅੰਦਰ ਹੀ ਮੱਚਦੀਆਂ। ਗਹਿਣੇ ਵੇਖ ਕੇ ਤੇ ਆਕਾਰ ਵੇਖ ਕੇ ਤੇ ਸੌਖੀ ਵਸਦੀਆਂ, ਸੌਖੀ ਵਸਦੀਆਂ।
ਕਹਿਤਾ ਤੇ ਇੱਕ ਸਾਰੇ ਸਾਥੀਆਂ ਨੂੰ ਬੇਨਤੀ ਹੈ,
ਵੀਰੇ ਜਿਹੜਾ ਵੀ ਬੰਦੇ ਖੜੇ ਨੇ ਮਗਰਲੀ ਸਾਈਡ ਹੋ ਜਾਓ, ਬੈਠੇ ਹੁੰਦੇ ਪ੍ਰਧਾਨ।
ਆਪਾਂ ਮਹਿਫਲ ਐਵੇਂ ਬਰਕਰਾਰ ਰੱਖਣੀ ਹੈ ਨਾ।
ਨਹੀਂ ਬਹਿ ਜਾਓ ਕੁਰਸੀ ਜਿਹੜਾ ਪਰਫਾਰਮ ਕਰਦਾ ਉਹੀ ਖੜੂ, ਠੀਕ ਨਹੀਂ ਗੱਲ?
ਆਪਣੀ ਬੋਨ ਫਾਇਰ ਬੋਨ ਫਾਇਰ ਸ਼ੁਰੂ ਹੋ ਗਈ ਹੈ।
ਗਾਣਾ ਦੱਸਿਓ ਬਾਈ ਦਾ ਗਾਇਆ ਹੋਇਆ ਕਿਵੇਂ ਲੱਗਿਆ ਤੁਹਾਨੂੰ? ਇਹ ਪੰਜਵੀਂ ਘੁਮੱਕੜ ਮਿਲਣੀ ਦੇ ਅਹ, ਕੁਛ ਪਲ ਇੰਜੋਇਮੈਂਟ ਵਾਲੇ ਅਹ, ਤੁਹਾਡੇ ਨਾਲ ਸ਼ੇਅਰ ਕਰੇ ਨੇਗੇ। ਅੱਜ ਸਵੇਰੇ ਬਲੌਗ ਨਹੀਂ ਪਾ ਸਕੇ ਕਿਉਂਕਿ ਆਪਾਂ ਰੇਂਜ ਤੋਂ ਬਾਹਰ ਸੀਗੇ ਉੱਥੇ hoshiarpur kokanet ਦੇ ਜੰਗਲਾਂ 'ਚ, ਤੇ ਪੂਰਾ ਬਲੌਗ ਸਵੇਰੇ ਸੱਤ ਵਜੇ ਸ਼ੁਰੂ ਆਊਗਾ ਆਊਗਾ ਸ਼ੁਰੂ ਤੋਂ ਲੈ ਕੇ ਜਿਹੜੀ ਵੀ ਗੱਲਬਾਤ ਸੀਗੀ ghummkadmilni ਦੇ ਉਹ ਸਾਡੇ ਨਾਲ ਹਾਂ ਤੁਸੀਂ ਸਵੇਰੇ ਸੱਤ ਵਜੇ ਦੇਖ ਸਕਦੇ ਹੋ, ਤੇ ਜੁੜੇ ਰਹੋ ਚੈਨਲ ਦੇ ਨਾਲ। ਤੇ ਫਿਲਹਾਲ ਸਾਡੀ ਘਰ ਵਾਪਸੀ ਹੋ ਗਈ ਆ, ਤੇ ਬਾਈ ਹੋਣੇ ਅਸ਼ਮਣੀ ਗਰੋਵਰ ਤੇ ਭਾਈ ਧਰਮਿੰਦਰ ਜੀ। ਹੈਲੋ ਜੀ, ਹੈਲੋ, ਸਤਿ ਸ੍ਰੀ ਅਕਾਲ ਜੀ।
ਹੈਲੋ ਜੀ, ਸਤਿ ਸ੍ਰੀ ਅਕਾਲ।
ਤੇ ਬਾਕੀ ਇੰਨੀ ਕੀ ਗੱਲਬਾਤ ਸੀਗੀ ਆਪਣੀ ਇਸ ਵੀਡੀਓ ਦੇ, ਥੋੜੇ ਜਿਹੇ ਪਲ ਸ਼ੇਅਰ ਕਰਿਆ, ਇੰਨੀ ਕੀ ਵੀਡੀਓ ਤੁਹਾਡੇ ਨਾਲ ਅੱਜ ਸ਼ੇਅਰ ਕਰਤੀ। ਤੇ ਸਵੇਰੇ ਲਾਜ਼ਮੀ ਚੈਨਲ ਤੇ ਸੱਤ ਵਜੇ ਤੁਸੀਂ ਵੇਖਿਓ ਪੂਰਾ ਬਲੌਗ। ਧੰਨਵਾਦ ਜੀ, ਸਤਿ ਸ੍ਰੀ ਅਕਾਲ, ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।